ਦੋਸਤੋ, ਧੰਨਵਾਦ ਸਾਰਿਆਂ ਦਾ ਆਪਣੇ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਅੱਜ ਜਿਹੜੀ ਆਪਾਂ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਉਹਦਾ ਨਾਂ ਹੈ ਫੁਲਕਾਰੀ ਔਰ ਉਹ ਲਿਖੀ ਹੈ ਅਜੀਤ ਸਿੰਘ ਪੱਤੋ ਹੋਰਾਂ ਦੀ। ਆਓ ਫਿਰ ਕਹਾਣੀ ਸ਼ੁਰੂ ਕਰੀਏ। ਦਿਨ ਢਲ ਗਿਆ ਸੀ। ਤਾਰੋ ਤੇ ਚੰਨਾ ਨਿੰਮ ਹੇਠ ਬੈਠੇ ਚਾਹ ਪੀ ਰਹੇ ਸਨ। ਤਦੇ ਹੀ ਤੋਤੀ ਬਾਹਰੋਂ ਭੱਜਿਆ ਭੱਜਿਆ ਆਇਆ। ਉਹ ਹੌਂਕ ਰਿਹਾ ਸੀ, ਉਹਦੀਆਂ ਅੱਖਾਂ ਲਾਲ ਸਨ, ਉਹਦਾ ਸਾਹ ਉਖੜਿਆ ਹੋਇਆ ਸੀ, ਮੂੰਹ ਉੱਡਿਆ ਹੋਇਆ ਸੀ। ਵਿਹੜੇ ਵਿੱਚ ਪੈਰ ਧਰਦਿਆਂ ਹੀ ਉਹ ਬੋਲਿਆ, ਮਾਂ ਨੀ ਮਾਂ, ਬਾਪੂ ਤਾਂ ਮਰ ਗਿਆ, ਹਾਏ ਬਾਪੂ ਮਰ ਗਿਆ। ਵੇ ਤੇਰਾ ਬਹਿ ਜੇ ਬੇੜਾ ਵੇ, ਕੀ ਆਖਿਆ ਤੂੰ, ਵੇ ਡੁੱਬ ਜਾਣਿਆ, ਆਹ ਕੀ ਆਖਿਆ? ਚਾਹ ਦਾ ਗਲਾਸ ਉਹਦੇ ਹੱਥੋਂ ਛੁੱਟ ਗਿਆ ਸੀ ਤੇ ਪੀੜ੍ਹੀ ਤੇ ਬੈਠੀ ਇੱਕ ਪਾਸੇ ਨੂੰ ਲੁੜਕ ਗਈ ਸੀ। ਫੜੀਂ ਓਏ, ਫੜੀਂ ਇਹਨੂੰ, ਇੰਨਾ ਕਹਿੰਦਿਆਂ ਚੰਨਾ ਇੱਕਦਮ ਉੱਠਿਆ। ਉਸ ਨੇ ਚਾਹ ਵਾਲਾ ਕੱਪ ਪਰਾਂ ਚਲਾ ਮਾਰਿਆ ਤੇ ਬੇਹੋਸ਼ ਹੋ ਚੁੱਕੀ ਤਾਰੋ ਨੂੰ ਜੱਫੇ ਵਿੱਚ ਭਰ ਕੇ ਮੰਜੇ ਉੱਤੇ ਲਟਾ ਦਿੱਤਾ। ਤੋਤੀ ਇੱਕ ਦੋ ਵਾਰ ਇੱਧਰ ਉੱਧਰ ਝਾਕਿਆ, ਫੇਰ ਉਹ ਬਾਹਰ ਨਿਕਲ ਕੇ ਡਰੇਨ ਯਾਨੀ ਕਿ ਚੋਅ ਵੱਲ ਨੂੰ ਸ਼ੂਟ ਵੱਟਵੀਂ ਭੱਜ ਲਿਆ। ਉਹਦੇ ਪਿਓ ਕੈਲੂ ਦੀ ਮੌਤ ਡਰੇਨ ਵਿੱਚ ਡੁੱਬ ਡੁੱਬ ਕੇ ਹੋਈ ਸੀ। ਪਤਾ ਨਹੀਂ ਹੁਣ ਉਹਨੇ ਕਿੰਨਾ ਕੁ ਨਸ਼ਾ ਕੀਤਾ ਹੋਇਆ ਸੀ ਕਿ ਆਪ ਦਾ ਸਿਰ ਪਾਣੀ ਚੋਂ ਉਤਾਂਹ ਹੀ ਨਹੀਂ ਉਗਾ ਸਕਿਆ। ਆਸੇ-ਪਾਸੇ ਪਿੱਠ ਹਿਲਾਉਂਦਾ ਸ਼ਾਇਦ ਅੰਦਰੇ ਹੀ ਪਾਣੀ ਦੇ ਅੰਦਰੇ ਹੀ ਦਮ ਤੋੜ ਗਿਆ ਸੀ। ਕੈਲੂ ਆਪਣੇ ਮਾਪਿਆਂ ਦੀ ਇੱਕੋ ਇੱਕ ਔਲਾਦ ਸੀ। ਸੁਰਤ ਤੋਂ ਪਹਿਲਾਂ ਹੀ ਉਹਦਾ ਪਿਓ ਰੋਸ਼ਨੀ ਦੇ ਮੇਲੇ ਉੱਤੇ ਇੱਕ ਲੜਾਈ ਵਿੱਚ ਮਾਰਿਆ ਗਿਆ ਸੀ ਤੇ ਮਾਂ ਸਾਲ ਕੁ ਪਿੱਛੋਂ ਕਿਸੇ ਸਾਧ ਨਾਲ ਉਧਲ ਗਈ ਸੀ। ਉਹਨੂੰ ਉਹਦੇ ਛੜੇ ਤਾਏ ਨੇ ਪਾਲਿਆ ਸੀ। ਤਾਇਆ, ਜਿਹਦਾ ਨਾਂ ਸੀ ਗੋਖੀ, ਤਕੜੀ ਫੀਮ ਖਾਂਦਾ ਸੀ ਤੇ ਉਸ ਨੇ ਚਿੱਟੇ, ਚੀਨੇ, ਲਾਲ, ਨੀਲੇ ਕਬੂਤਰਾਂ ਨਾਲ ਖੁੱਡਾ ਭਰਿਆ ਹੋਇਆ ਸੀ। ਬੜਾ ਵੱਡਾ ਸ਼ੌਕੀਨ ਸੀ ਉਹ ਕਬੂਤਰਾਂ ਦਾ। ਕੈਲੂ ਨੂੰ ਉਹ ਬਹੁਤ ਪਿਆਰ ਕਰਦਾ ਸੀ। ਕਬੂਤਰਾਂ ਦੇ ਨਾਲ ਉਹਨੂੰ ਬਦਾਮ ਚਾਰਦਾ ਸੀ ਤੇ ਆਪ ਮਾਵਾ ਖਾਣ ਲੱਗਿਆ ਉਹਨੂੰ ਵੀ ਬਾਜਰੇ ਦੇ ਦਾਣੇ ਇੱਕ ਜਿੰਨਾ ਚਾਹ ਦੇ ਵਿੱਚ ਘੋਲ ਕੇ ਪਿਆ ਦਿੰਦਾ ਸੀ।
ਛੋਟਾ ਹੁੰਦਾ ਹੋਇਆ ਬੜਾ ਇਲਤੀ ਸੀ ਕੈਲੂ। ਉਹਨੂੰ ਪਤਾ ਹੁੰਦਾ ਸੀ ਵੀ ਕਿਹੜੇ ਰੁੱਖ ਉੱਤੇ ਕਿਸ ਜਨੌਰ ਦਾ ਆਲ੍ਹਣਾ ਹੈ। ਘੁੱਗੀਆਂ ਕਬੂਤਰਾਂ ਦੇ ਆਂਡੇ ਤਾਂ ਕੱਚੇ ਹੀ ਪੀ ਜਾਂਦਾ ਸੀ। ਲੰਡਰ ਕੁੱਤੇ ਉਹਨੂੰ ਵੇਖਦਿਆਂ ਹੀ ਚੂੰ ਚੂੰ ਕਰਕੇ ਭੱਜ ਜਾਂਦੇ ਸਨ। ਅਵੇਸਲੇ ਬੈਠੇ ਕਾਂ ਨੂੰ ਉਹ ਰੋੜਾ ਮਾਰ ਕੇ ਫੁੰਡ ਦਿੰਦਾ ਸੀ। ਇੱਕ ਵੇਰ ਤਾਂ ਉਸ ਨਾਲ ਬੜੀ ਬੁਰੀ ਹੋਈ। ਰੂੜੀਆਂ ਉੱਤੇ ਫਿਰਦੀ ਇੱਕ ਗਧੀ ਦਾ ਝੂਟਾ ਲੈਣ ਲਈ ਉਹ ਉਹਦਾ ਕੰਨ ਫੜਨ ਹੀ ਲੱਗਿਆ ਸੀ ਕਿ ਗਧੀ ਨੇ ਪਾਸਾ ਵੱਟ ਕੇ ਅਜਿਹਾ ਟੀਟਣਾ ਮਾਰਿਆ ਕਿ ਉਹ ਦੋ ਕਦਮਾਂ ਪਿੱਛੇ ਜਾ ਡਿੱਗਿਆ। ਸ਼ਾਇਦ ਵਧੀ ਹੋਈ ਸੀ, ਸੱਟ ਤੋਂ ਬਚ ਗਿਆ। ਉਹ ਸੋਲਾਂ ਕੁ ਸਾਲਾਂ ਦਾ ਸੀ ਜਦੋਂ ਤਾਇਆ ਗੋਖੀ ਵੀ ਮਰ ਗਿਆ। ਹੁਣ ਰਹਿ ਗਿਆ ਕੱਲਮ ਕੱਲਾ ਕੈਲੂ ਤੇ ਜਾਂ ਤਾਏ ਗੋਖੀ ਦੇ ਕਬੂਤਰ। ਹੁਣ ਤੱਕ ਉਹ ਵੀ ਤਾਏ ਗੋਖੀ ਜਿੰਨਾ ਮਾਵਾ ਛਕਣ ਲੱਗ ਪਿਆ ਸੀ, ਜਾਣੀ ਅਫੀਮ ਖਾਣ ਲੱਗ ਪਿਆ ਸੀ। ਉਹ ਤਾਂ ਉਸ ਤੋਂ ਵੀ ਦੋ ਛੜੱਪੇ ਹੋਰ ਅੱਗੇ ਟੱਪ ਗਿਆ ਸੀ। ਦਾਰੂ ਪੀਣ ਤੇ ਸਿਗਰਟਾਂ ਦੇ ਧੂੰਏਂ ਦੇ ਛੱਲੇ ਬਣਾਉਣ ਦਾ ਮਾਹਰ ਹੋ ਗਿਆ ਸੀ। ਤਾਏ ਗੋਖੀ ਨੇ ਤਾਂ ਆਪਣੇ ਹਿੱਸੇ ਦੀ ਵੇਚ ਵੱਟ ਕੇ ਖਾ ਲਈ ਸੀ, ਪਰ ਨਾਬਾਲਗ ਹੋਣ ਕਾਰਨ ਕੈਲੂ ਕੋਲ ਕੁਛ ਜ਼ਮੀਨ ਬਚ ਰਹੀ ਸੀ। ਉਹਦੇ ਆਪਦੇ ਹਿੱਸੇ ਦੀ ਜਿਹੜੀ ਕਿ ਉਹ ਨਾਬਾਲਗ ਹੋਣ ਕਾਰਨ ਵੇਚ ਨਹੀਂ ਸਕਦਾ ਸੀ, ਉਹ ਬਚ ਰਹੀ ਸੀ। ਇਸ ਤੋਂ ਬਿਨਾਂ ਆਪਣਾ ਅਤੇ ਤਾਏ ਗੋਖੀ ਦਾ ਘਰ ਵੀ ਉਸ ਦੀ ਮਲਕੀਅਤ ਸੀ। ਵਿੱਲੀ ਮਾਰਾਂ ਦੇ ਠਾਕਰੇ ਦੀ ਉਹਦੀ ਪੈਲੀ ਅਤੇ ਘਰ ਉੱਤੇ ਅੱਖ ਸੀ। ਉਹ ਲੋੜ ਪੈਣ 'ਤੇ ਸੌ ਪੰਜਾਹ ਦੇ ਕੇ ਅੰਗੂਠਾ ਲਵਾ ਲੈਂਦਾ ਤੇ ਕਦੇ ਕਦਾਈਂ ਰੋਟੀ ਟੁੱਕ ਵੀ ਖਵਾ ਦਿੰਦਾ, ਮੂੰਹ ਕੌੜਾ ਵੀ ਕਰਾ ਦਿੰਦਾ। ਇੱਕ ਵੇਲਾ ਆਇਆ ਕਿ ਅਫੀਮ ਉੱਤੇ ਪਾਬੰਦੀ ਲੱਗ ਗਈ, ਪਰ ਫੇਰ ਵੀ ਬਲੈਕੀਆਂ ਕੋਲੋਂ ਮਿਲ ਤਾਂ ਜਾਂਦੀ ਸੀ, ਪਰ ਬੇਅੰਤ ਮਾੜੀ ਰਲੇਵੇਂ ਵਾਲੀ ਅਫੀਮ ਮਿਲਣ ਲੱਗੀ। ਤਿੰਨ ਤਿੰਨ ਮਾਵੇ ਖਾ ਕੇ ਵੀ ਕੜੱਲਾਂ ਚੜ੍ਹਦੀਆਂ ਰਹਿੰਦੀਆਂ ਉਹਦੀਆਂ। ਪਰ ਹੁਣ ਭੁੱਕੀ ਦੇ ਜਹਾਜ਼ ਉਤਰਨ ਲੱਗ ਪਏ। ਲੇਕਿਨ ਇਹਦੇ ਵਿੱਚ ਬੜਾ ਊਟ ਪਟਾਂਗ ਪਾਇਆ ਹੁੰਦਾ ਸੀ। ਵਿੱਚੇ ਤੂੜੀ ਪੀਸ ਦਿੰਦੇ, ਮੁਰਗੀਆਂ ਦਾ ਖਾਣਾ ਜਿਹੜਾ ਹੁੰਦਾ ਵਿੱਚ ਉਹ ਪੀਹ ਦਿੰਦੇ। ਫੇਰ ਵੀ ਅਫੀਮ ਨਾਲੋਂ ਸਸਤੀ ਪੈਂਦੀ ਸੀ। ਕੈਲੂ ਹੁਣ ਇਹਦੇ ਨਸ਼ੇ ਨਾਲ ਆਪਣੇ ਖਿੱਲਰੇ ਹੱਡ ਇਕੱਠੇ ਕਰਨ ਲੱਗ ਪਿਆ। ਪਰ ਸ਼ਰਾਬ ਦਾ ਖਰਚਾ ਤਾਂ ਤੌੜੀ ਮੂਧੀ ਮਾਰਨ ਵਾਲਾ ਸੀ। ਇਹਦਾ ਇਲਾਜ ਵੀ ਉਸ ਕਰ ਲਿਆ। ਚੰਨੇ ਨਾਲ ਭਾਈਵਾਲੀ ਪਾ ਲਈ। ਚੰਨੀ ਜਿਹੜਾ ਚੰਨਾ ਜਿਹੜਾ ਕਿ ਉਹਦਾ ਗੁਆਂਢੀ ਸੀ, ਉਹਦੇ ਨਾਲ ਉਹਨੇ ਸਾਂਝ ਪਾ ਲਈ।
ਦੋਨੋਂ ਜਣੇ ਖੇਤਾਂ ਦੇ ਵਿੱਚ ਤੌੜੇ ਦੱਬ ਦਿੰਦੇ ਗੁੜ ਘੋਲ ਕੇ। ਕੈਲੂ ਆਪਣੇ ਹਿੱਸੇ ਦੀ ਲੈ ਆਉਂਦਾ ਤੇ ਚੰਨਾ ਜਿਹੜਾ ਉਹਦੇ ਹਿੱਸੇ ਦੀ ਸ਼ਰਾਬ ਮਿਲਦੀ ਉਹਨੂੰ, ਉਹ ਵੇਚ ਦਿੰਦਾ। ਚੰਨਾ ਕੈਲੂ ਨਾਲੋਂ ਦਸ ਬਾਰਾਂ ਸਾਲ ਵੱਡਾ ਸੀ। ਉਹ ਆਪ ਦਾਰੂ ਨਹੀਂ ਪੀਂਦਾ ਸੀ, ਪਰ ਉਹਨੂੰ ਦਾਰੂ ਵੇਚ ਕੇ ਪੈਸੇ ਇਕੱਠੇ ਕਰਨ ਦੀ ਲਿੱਲ ਲੱਗੀ ਹੋਈ ਸੀ। ਉਹ ਆਪਣੇ ਰੇਤੜ ਖੇਤ ਵਿੱਚ ਬੋਰ ਕਰਨ ਤੇ ਕੋਈ ਦੇਸਣ ਕਦੇਸਣ ਮੁੱਲ ਲਿਆਉਣ ਦਾ ਚਾਹਵਾਨ ਸੀ, ਇਸੇ ਲਈ ਇਹ ਪਾਪੜ ਵੇਲਦਾ ਸੀ। ਛੜੇ ਦੀ ਕਾਹਦੀ ਜੂਨ, ਕਦੇ ਉਹਦੇ ਤੇ ਕਦੇ ਕੈਲੂ ਦੇ ਘਰੇ ਰੋਟੀਆਂ ਥੱਪ ਲੈਂਦੇ। ਤੇ ਜਦੋਂ ਕੈਲੂ ਬਾਲਗ ਹੋ ਗਿਆ, ਉਹਦਾ ਅੱਧਾ ਕਿੱਲਾ ਠਾਕਰੇ ਨੇ ਆਪਦੇ ਹਲ ਹੇਠ ਕਰ ਲਿਆ ਤੇ ਚੌਵੀਆਂ ਪੱਚੀਆਂ ਵਰ੍ਹਿਆਂ ਦਾ ਹੋਣ ਤੱਕ ਇਸ ਕਿੱਲੇ ਵਿੱਚੋਂ ਬਚਦਾ ਦੂਜਾ ਅੱਧਾ ਕਿੱਲਾ ਵੀ ਉਹਦੇ ਕੋਲੋਂ ਖਿਸਕ ਗਿਆ, ਜਾਣੀ ਕਿ ਠਾਕਰੇ ਨੇ ਖਰੀਦ ਲਿਆ। ਜਵਾਨੀ ਦੇ ਸਿਖਰਲੇ ਟੰਬੇ ਤੇ ਕੈਲੂ ਪੁੱਜ ਗਿਆ ਸੀ, ਪਰ ਲੱਗਦਾ ਸੀ ਜਿਵੇਂ ਜਵਾਨੀ ਪਾਸਾ ਵੱਟ ਕੇ ਉਹਦੇ ਕੋਲ ਦੀ ਲੰਘ ਚੱਲੀ ਹੋਵੇ, ਆਪਣਾ ਪਰਛਾਵਾਂ ਵੀ ਨਾ ਉਹਦੇ ਤੇ ਪੈਣ ਦਿੱਤਾ ਹੋਵੇ। ਨਾ ਉਹਦੇ ਬੋਲਾਂ ਵਿੱਚ ਗੜਕ ਸੀ, ਨਾ ਹੀ ਉਹਦੀ ਤੋਰ ਵਿੱਚ ਮੜਕ ਸੀ, ਨਾ ਹੀ ਉਹਦੇ ਚਿਹਰੇ ਤੇ ਰੌਣਕ ਸੀ। ਜਵਾਨੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਪਰ ਜਦੋਂ ਪੂਰੀ ਲੋਰ ਵਿੱਚ ਹੁੰਦਾ, ਮਾਵੇ ਸ਼ਾਵੇ ਖਾਧੇ ਹੁੰਦੇ, ਤਾਂ ਚੁਟਕੀਆਂ ਵਜਾਉਂਦਾ ਤੇ ਹੀਰ ਦੀਆਂ ਕਲੀਆਂ ਗਾਉਂਦਾ ਗਲੀਆਂ 'ਚ ਫਿਰਦਾ ਰਹਿੰਦਾ। ਕਦੇ ਕਦੇ ਪੰਡਤ ਕੀਤ ਰਾਮ ਅੱਗੇ ਹਥੇਲੀ ਚੌੜੀ ਕਰਕੇ ਪੁੱਛਦਾ, ਹਾਂ ਵੀ ਪੰਡਤਾ, ਦੱਸੀਂ ਆਪਣੀ ਕਿਸਮਤ 'ਚ ਹੈਗਾ ਕੁਛ? ਤਾਂ ਕੀਤ ਰਾਮ ਪੰਡਤ ਜਦੋਂ ਹੱਥ ਪੁੱਠਾ ਸਿੱਧਾ ਕਰਕੇ ਚੀਚੀ ਉੱਤੇ ਰੇਖਾ ਜਿਹੜੀ ਹੁੰਦੀ ਉਹਦੇ 'ਤੇ ਉਂਗਲੀ ਧਰ ਕੇ ਕਹਿੰਦਾ, ਓਏ ਆਹ ਦੇਖ ਜਜਮਾਨਾ, ਹੈਗੀ ਐ ਹੈਗੀ ਐ, ਬੜਾ ਕੁਛ ਹੈ ਤੇਰੀ ਕਿਸਮਤ ਦੇ ਵਿੱਚ। ਤਾਂ ਉਹ ਖੁਸ਼ ਹੋ ਜਾਂਦਾ ਤੇ ਇੱਕ ਚੁਆਨੀ ਉਹਨੂੰ ਦੇ ਕੇ ਆਖਦਾ, ਜਾ ਲਿਆ ਫਿਰ ਰੈੱਡ ਲੈਂਪ ਸਿਗਰਟਾਂ, ਇੱਕ ਤੇਰੀ ਤੇ ਇੱਕ ਮੇਰੀ। ਤੇ ਜਦੋਂ ਰੈੱਡ ਲੈਂਪ ਦਾ ਧੂੰਆਂ ਛੱਲੇ ਬਣਾ ਉਤਾਂਹ ਨੂੰ ਉਡਾਉਂਦਾ ਤੇ ਇਉਂ ਜਾਪਦਾ ਜਿਵੇਂ ਕੋਈ ਰਾਂਝਾ ਬੇਲੇ ਵਿੱਚ ਬੈਠਾ ਚੂਰੀ ਦਾ ਛੰਨਾ ਲੈ ਕੇ ਆਉਂਦੀ ਕਿਸੇ ਹੀਰ ਦੀ ਉਡੀਕ ਕਰ ਰਿਹਾ ਹੋਵੇ। ਤੇ ਰਾਤ ਨੂੰ ਮੰਜੇ ਵਿੱਚ ਪਿਆ ਉਹ ਮੀਰ ਆਬਾਂ ਦੀ ਬਿੰਦਰੋ, ਜਲਾਹਿਆਂ ਦੀ ਰਹੀਮਾ, ਬਿੱਲੀ ਮਾਰਾਂ ਦੀ ਗੁੱਡੀ ਤੇ ਹੋਰ ਕਿੰਨੀਆਂ ਹੀ ਕੁੜੀਆਂ ਨਾਲ ਖਿਆਲਾਂ ਹੀ ਖਿਆਲਾਂ ਵਿੱਚ ਕਲੋਲਾਂ ਕਰਦਾ ਰਹਿੰਦਾ। ਪਰ ਦਿਨ ਚੜ੍ਹਦਿਆਂ ਹੀ ਰਾਤ ਵਾਲੇ ਵਪਾਰੀ ਲੱਦ ਚੁੱਕੇ ਹੁੰਦੇ। ਫੇਰ ਵੀ ਰੱਬ ਨੇ ਉਹਦੇ ਮਾਂਹ ਨਹੀਂ ਸਨ ਮਾਰੇ, ਮੂੰਹ ਮੰਗੀ ਮੁਰਾਦ ਮਿਲ ਗਈ। ਹੋਇਆ ਇਹ ਕਿ ਇੱਕ ਦਿਨ ਆਹਲੂਵਾਲ ਦਾ ਫੁੰਮਣ ਤੇ ਮੱਤੂਕਿਆਂ ਦਾ ਜੱਗ ਸੱਥ ਵਿੱਚ ਦੀ ਲੰਘਦੇ ਕੈਲੂ ਕੋਲ ਅਟਕ ਗਏ।
ਕੈਲੂ ਟੱਲੀ ਬਣਿਆ ਬੈਠਾ ਸੀ। ਉਹ ਉਹਨਾਂ ਨੂੰ ਘਰ ਲੈ ਗਿਆ ਤੇ ਬੈਠਣ ਸਾਰ ਹੀ ਪੌਣੀ ਬੋਤਲ ਉਹਨਾਂ ਦੇ ਅੱਗੇ ਲਿਆ ਧਰੀ। ਨੰਬਰ ਇੱਕ ਦਾਰੂ ਸੀ। ਮਣਕਣੇ ਵੱਜਦੇ ਬੁਝਦੇ, ਕਦੇ ਨੀਲੀ ਹੋ ਜਾਂਦੀ, ਕਦੇ ਚਿੱਟੀ ਹੋ ਜਾਂਦੀ, ਦੁੱਧ ਰੰਗੀ ਹੋ ਜਾਂਦੀ, ਯਾਨੀ ਸਿਰੇ ਦੀ ਦਾਰੂ। ਦੋ ਚੌਂ ਪੈਗਾਂ ਨੇ ਫੁੰਮਣ ਤੇ ਜੰਗ ਨੂੰ ਕੇਸਰੀ ਰੰਗ ਚਾੜ੍ਹਤਾ ਤੇ ਉਹ ਆਪਣੇ ਆਪਣੇ ਪੱਠਿਆਂ ਦੀਆਂ ਸਿਫਤਾਂ ਕਰਨ ਲੱਗੇ, ਜਾਣੀ ਕਿ ਕਬੂਤਰਾਂ ਦੀਆਂ। ਉਹ ਵੀ ਕਬੂਤਰਾਂ ਦੇ ਸ਼ੌਕੀਨ ਸੀਗੇ, ਲੰਡਿਆਂ ਦੇ ਖੁੰਡੇ ਯਾਰ ਇਕੱਠੇ ਹੋਏ ਬੈਠੇ ਸੀ। ਕੈਲੂ ਨੂੰ ਪਤਾ ਨਹੀਂ ਸੀ ਕੀ ਸੁੱਝੀ ਕਿ ਖੁੱਡੇ ਵਿੱਚੋਂ ਚੀਨੀ ਕਬੂਤਰੀ ਕੱਢ ਲਿਆਇਆ ਤੇ ਬੋਲਿਆ, ਹੈ ਨਹੀਂ ਕੋਈ ਉਹ ਇਹਦੇ ਮੁਕਾਬਲੇ 'ਚ, ਵਾ ਨੂੰ ਗੰਢਾਂ ਦਿੰਦੀ ਹੈ ਮੇਰੀ ਇਹ ਛਮਕ ਛੱਲੋ। ਜੰਗ ਨੇ ਇਹਨੂੰ ਚੈਲੰਜ ਸਮਝਿਆ। ਤੂੰ ਤੂੰ ਮੈਂ ਮੈਂ ਹੋਈ ਤੇ ਸ਼ਰਤ ਲੱਗ ਗਈ ਦੋ ਦੋ ਸੌ ਦੀ। ਦਿਨ ਵੱਜ ਗਿਆ, ਬਾਜੀ ਆਲੂ ਵਾਲ ਪੈਣੀ ਸੀ। ਮਿੱਥੇ ਦਿਨ ਤੇ ਸੂਰਜ ਦੀ ਟਿੱਕੀ ਚੜ੍ਹਨ ਸਾਰ ਹੀ ਚੀਨੀ ਕਬੂਤਰੀ ਤੇ ਲਾਲ ਅੱਖਾਂ ਹਵਾ ਵਿੱਚ ਉਛਾਲ ਦਿੱਤੇ ਗਏ। ਚੀਨੀ ਕਬੂਤਰੀ ਕੈਲੂ ਦੀ ਤੇ ਜੰਗੇ ਦਾ ਲਾਲ ਅੱਖਾਂ ਕਬੂਤਰ ਹਵਾ 'ਚ ਛੱਡ ਦਿੱਤੇ ਗਏ, ਜਿਨ੍ਹਾਂ ਨੇ ਦਿਨ ਛਿਪੇ ਥੱਲੇ ਉਤਰਨਾ ਸੀ ਤੇ ਸ਼ਰਤ ਉਹਨੇ ਜਿੱਤਣੀ ਸੀ ਜਿਹੜਾ ਸਭ ਤੋਂ ਲੰਬਾ ਟਾਈਮ ਅਸਮਾਨ ਦੇ ਵਿੱਚ ਗੁਜ਼ਾਰਦਾ। ਜਿੱਧਰ ਵੀ ਜੋੜੀ ਜਾਂਦੀ, ਕੀ ਗਲੀਆਂ ਵਿੱਚ ਫਿਰਦੇ ਤੇ ਕੀ ਕੋਠਿਆਂ ਉੱਤੇ ਚੜ੍ਹੇ, ਤਮਾਸ਼ਬੀਨਾਂ ਦੀਆਂ ਨਜ਼ਰਾਂ ਉਹਨਾਂ ਦੇ ਪਿੱਛੇ ਪਿੱਛੇ ਦੌੜ ਰਹੀਆਂ ਸਨ। ਉਤਸੁਕਤਾ ਇੰਨੀ ਸੀ ਕਿ ਕਈਆਂ ਦੀਆਂ ਧੌਣਾਂ ਹੀ ਆਕੜ ਗਈਆਂ। ਸਾਰੇ ਪਿੰਡ 'ਚ ਰੌਲਾ ਪਿਆ ਹੋਇਆ ਸੀ। ਅਜੇ ਇੱਕ ਪਹਿਰ ਹੀ ਟੱਪਿਆ ਸੀ ਕਿ ਲਾਲ ਅੱਖਾ ਸਿੱਧਾ ਹੀ ਇੱਟ ਵਾਂਗੂ ਰੋੜਾਂ ਵਿੱਚ ਆ ਡਿੱਗਿਆ ਤੇ ਡਿੱਗਦਾ ਹੀ ਫੁੜ ਗਿਆ। ਸ਼ਾਇਦ ਜੰਗ ਨੇ ਉਹਨੂੰ ਕੋਈ ਨਸ਼ਾ ਖਵਾਇਆ ਸੀ ਜਿਹੜਾ ਕਿ ਗਲਤੀ ਨਾਲ ਲੋੜੋਂ ਵੱਧ ਖਵਾ ਬੈਠਾ। ਇਸੇ ਕਰਕੇ ਕਬੂਤਰ ਨੇ ਘੰਟਾ ਵੀ ਨਹੀਂ ਕੱਢਿਆ ਤੇ ਅਸਮਾਨ ਚੋਂ ਧਰਤੀ ਤੇ ਆ ਡਿੱਗਿਆ ਤੇ ਜੰਗ ਸ਼ਰਤ ਹਾਰ ਗਿਆ। ਇਸ ਦੇ ਚਾਰ ਪੰਜ ਸਾਲ ਬਾਅਦ ਕੈਲੂ ਆਲੂਵਾਲ ਆਇਆ। ਉਹ ਫੁੰਮਣ ਹੋਰਾਂ ਕੋਲ ਆਇਆ ਸੀ। ਉਸ ਦਿਨ ਕੁੱਕੜ ਵੱਢਿਆ ਗਿਆ, ਦਾਰੂ ਉੱਡਦੀ ਰਹੀ। ਫੁੰਮਣ ਦੀ ਕਾਲੀ ਕਲੋਟੀ ਤੇ ਸੁੱਕੜ ਜਿਹੀ ਕੁੜੀ ਜਿਹੜੀ ਉਹਨੇ ਕਈ ਸਾਲ ਪਹਿਲਾਂ ਦੇਖੀ ਸੀ, ਹੁਣ ਭਰ ਜਵਾਨ ਹੋ ਗਈ ਸੀ। ਕੁੰਜ ਲਾਹੀ ਸੱਪਣੀ ਵਾਂਗੂ ਉਹਦਾ ਅੰਗ ਅੰਗ ਲਿਸ਼ਕ ਰਿਹਾ ਸੀ। ਰੰਗ ਭਾਵੇਂ ਉਹਦਾ ਮੁਸ਼ਕੀ ਸੀ, ਪਰ ਅੱਖਾਂ ਭੂਰੀਆਂ ਸਨ, ਵੱਡੀਆਂ ਵੱਡੀਆਂ ਜੰਗਲੀ ਕਰੇਲਿਆਂ ਵਰਗੀਆਂ। ਕੈਲੂ ਤਾਂ ਜਿਵੇਂ ਕੀਲਿਆ ਹੀ ਗਿਆ ਤੇ ਅਗਲੀ ਦੁਪਹਿਰ ਤੱਕ ਲੋਟਣ ਕਬੂਤਰ ਵਾਂਗੂ ਗੇੜੇ ਖਾਣ ਲੱਗਿਆ।
ਪਿੰਡ ਆ ਕੇ ਕੁਝ ਦਿਨ ਪਿੱਛੋਂ ਉਸ ਦੀ ਸੁਦਾਗਰ ਨਾਈ ਨਾਲ ਮੁਲਾਕਾਤ ਹੋਈ। ਉਹਨੇ ਉਹਨੂੰ ਪਹਿਲੇ ਤੋੜ ਦੀਆਂ ਦੋ ਬੋਤਲਾਂ ਅਤੇ ਵੀਹ ਰੁਪਏ ਦੇ ਕੇ ਉਹਨੂੰ ਆਹਲੂਵਾਲ ਜਾਣ ਲਈ ਤਿਆਰ ਕੀਤਾ। ਉੱਥੇ ਪਹੁੰਚ ਕੇ ਸ਼ਾਮ ਵੇਲੇ ਤੀਜੇ ਕੁ ਹਾੜੇ ਪਿੱਛੋਂ ਜਦੋਂ ਸੁਦਾਗਰ ਨੇ ਮਤਲਬ ਦੀ ਗੱਲ ਤੋਰੀ ਤਾਂ ਫੁੰਮਣ ਤੰਦੂਰ 'ਤੇ ਰੋਟੀਆਂ ਲਾਹੁੰਦੀ ਆਪਣੀ ਧੀ ਵੱਲ ਝਾਕਿਆ। ਉਹਨੂੰ ਲੱਗਿਆ ਜਿਵੇਂ ਤਾਰੋ ਉਹਦੀ ਧੀ ਰਾਤੋਂ ਰਾਤ ਹੀ ਮੁਟਿਆਰ ਹੋ ਗਈ ਹੋਵੇ ਤੇ ਉਹਦਾ ਆਕਾਰ ਸਾਰੇ ਵਿਹੜੇ ਵਿੱਚ ਫੈਲ ਗਿਆ ਹੋਵੇ। ਕੈਲੂ ਤਾਂ ਰਾਜਾ ਗੱਲ ਵਿਚਾਲੇ ਹੀ ਛੱਡਦਾ ਉਹ ਹੌਲੀ ਜਿਹੀ ਬੋਲਿਆ ਤੇ ਫੇਰ ਉਹਨੇ ਗੱਲ ਪੂਰੀ ਕਰਦਿਆਂ ਕਿਹਾ, ਕੈਲੂ ਤਾਂ ਰਾਜਾ ਇਹਦੇ ਪਾਸਕ ਵੀ ਨਹੀਂ ਯਾਰ ਇਸ ਕੁੜੀ ਦੇ ਮੇਰੀ ਦੇ। ਓਏ ਵੇਖ ਸਰਦਾਰਾ, ਮੁੰਡਾ ਮਾੜਾ ਨਹੀਂ, ਦੋ ਸਿਆੜ ਪੈਲੀ ਦੇ ਵੀ ਆਉਂਦੇ ਐ ਤੇ ਤਾਏ ਗੋਖੀ ਦਾ ਤੇ ਆਪਦਾ ਘਰ ਐ ਉਹਦੇ ਕੋਲੇ। ਜਦੋਂ ਕਬੀਲਦਾਰੀ ਗਲ ਪੈ ਗਈ ਨਾ, ਆਪੇ ਗੱਡੀ ਰਾਹ 'ਤੇ ਆਜੂਗੀ। ਦੋ ਵੇਲੇ ਦੀ ਪੱਕੀ ਹੱਡ ਵੀ ਭਰ ਦੂ। ਵਿਚੋਲਗਿਰੀਆਂ ਦੇ ਮਾਹਰ ਨਾਈ ਨੇ ਦੋ ਤਿੰਨ ਤੀਰ ਇਕੱਠੇ ਹੀ ਛੱਡ ਦਿੱਤੇ। ਤੇ ਜੇ ਕੁੜੀ ਨਾ ਮੰਨੀ? ਅੱਗੋਂ ਫੁੰਮਣ ਨੇ ਕਿਹਾ। ਓਏ ਅੱਗੇ ਕਿਹੜਾ ਪੁੱਛਦਾ ਕੁੜੀਆਂ ਨੂੰ, ਤੇ ਕੁੜੀਆਂ ਨੂੰ ਪੁੱਛਦਾ ਵੀ ਕੌਣ ਹੁੰਦਾ? ਤੇ ਤੂੰ ਜਾਣਦਾ ਹੈ ਬਈ ਜਵਾਨੀ ਅੰਨ੍ਹੀ ਹੁੰਦੀ ਹੈ। ਕੀ ਆਖਿਆ? ਟੇਢੀ ਜਿਹੀ ਨਜ਼ਰ ਨਾਲ ਫੁੰਮਣ ਨੇ ਉਹਦੇ ਵੱਲ ਵੇਖਿਆ। ਇਹੀ ਕਿ ਇਸ ਉਮਰ ਵਿੱਚ ਬੰਦੇ ਨੂੰ ਪਤਾ ਨਹੀਂ ਹੁੰਦਾ ਕੀ ਕਰ ਬੈਠੇ, ਨਾਈ ਨੇ ਗੱਲ ਨੂੰ ਗੋਲ ਜਿਹਾ ਕੀਤਾ। ਹਾਂ, ਅੱਛਾ। ਇੰਨਾ ਕਹਿ ਕੇ ਫੁੰਮਣ ਨੇ ਨੀਵੀਂ ਪਾ ਲਈ। ਹੁਣ ਸੁਦਾਗਰ ਨੇ ਵੀ ਤਕੜਾ ਹਾੜਾ ਲਾਇਆ। ਉਸ ਨਸ਼ੇ ਤੇ ਸੋਚਾਂ ਵਿੱਚ ਝੂਮਦੇ ਫੁੰਮਣ ਵੱਲ ਵੇਖਦਿਆਂ ਆਖਿਆ, ਓਏ ਫੁੰਮਣ ਸਿਆਂ, ਤੂੰ ਆਪਣੇ ਵੱਲ ਵੇਖ ਯਾਰ, ਕੀ ਹੈ ਤੇਰੇ ਪੱਲੇ? ਜੂਏ ਤੇ ਕਬੂਤਰਬਾਜ਼ੀ ਨੇ ਥੱਲੇ ਲਾਹਤਾ ਤੈਨੂੰ। ਆ ਚਾਰ ਸ਼ਤੀਰ ਐ ਤੇ ਸੈਂਕੜੇ ਕੁ ਕੜੀਆਂ ਬਚੀਆਂ। ਗੁੱਸਾ ਨਾ ਕਰੀਂ, ਗੁੱਸਾ ਨਾ ਕਰੀਂ ਭਰਾਵਾ, ਤੂੰ ਹੀ ਦੱਸ ਕਿਹੜਾ ਸਰਦਾਪੁਰ ਦਾ ਜੱਟ ਸਕੀਰੀ ਪਲ ਲੂ ਤੇਰੇ ਨਾਲ? ਕੌਣ ਵਿਆਹ ਲੂ ਤੇਰੀ ਇਸ ਧੀ ਨੂੰ, ਕਾਲੀ ਕਲੂਟੀ ਨੂੰ? ਗੁੱਸਾ ਨਾ ਕਰੀਂ, ਵੇਲਾ ਵੇਖ ਵੇਲਾ। ਉਹਨੇ ਵਿੰਗੇ ਟੇਢੇ ਢੰਗ ਨਾਲ ਸਾਰੀ ਗੱਲ ਕਰਤੀ।
ਤੇ ਫੁੰਮਣ ਨੇ ਲੰਮਾ ਸਾਹ ਖਿੱਚਿਆ ਤੇ ਹੂੰ ਠੀਕ ਹੈ ਇੰਨਾ ਹੀ ਆਖਿਆ। ਸੁਦਾਗਰ ਨੇ ਮਣਕੇ ਤੇ ਠਣਕਾ ਠੀਕ ਵੱਜਦਾ ਵੇਖ ਪੈਂਦੀ ਸੱਟੇ ਹੀ ਹੋਰ ਆਖਿਆ, ਮੈਂ ਤੇਰਾ ਵੈਰੀ ਨਹੀਂ ਕੋਈ, ਲਾਗੀ ਸਾਰਿਆਂ ਦੇ ਮਿੱਤਰ ਹੁੰਦੇ ਐ, ਜਿਵੇਂ ਆਖੇਂਗਾ ਉਵੇਂ ਹੋ ਜੂਗਾ, ਸਮਝਿਆ? ਉਵੇਂ ਹੋ ਜੂਗਾ। ਇਹ ਗੱਲ ਸੁਣਦਿਆਂ ਹੀ ਫੁੰਮਣ ਨੇ ਕੰਨ ਹਿਲਾਏ ਤੇ ਅੱਖਾਂ ਝਪਕੀਆਂ ਤੇ ਬੋਲਿਆ, ਗੋਖੀ ਕੈਲੂ ਦਾ ਤਾਇਆ ਮੇਰਾ ਯਾਰ ਸੀ, ਚਲੋ ਯਾਰ ਦੀ ਯਾਰੀ ਸਹੀ ਯਾਰ, ਜਿਵੇਂ ਤੂੰ ਆਖੇਂਗਾ ਕਰ ਲਾਂਗੇ। ਬੋਲ ਫਿਰ। ਰਾਜਾ ਸਮਝ ਗਿਆ ਕਿ ਗੱਲ ਬਣ ਚੱਲੀ ਤੇ ਪੱਬਾਂ ਭਾਰ ਹੋ ਕੇ ਬਹਿ ਗਿਆ ਉਹ। ਸਣੇ ਖਰਚੇ ਪੰਜ, ਉਹਨੇ ਉਂਗਲਾਂ ਖੜ੍ਹੀਆਂ ਕੀਤੀਆਂ। ਫੁੰਮਣ ਨੇ ਪੈਗ ਪਾਉਂਦਿਆਂ ਉਂਗਲਾਂ ਖੜ੍ਹੀਆਂ ਕਰਦਿਆਂ ਆਖਿਆ, ਸਣੇ ਖਰਚੇ ਪੰਜ, ਜ਼ਿਆਦਾ ਹੈ ਜਜਮਾਨਾ, ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਸੁਦਾਗਰ ਮੁਸਕੜੀਏ ਹੱਸਿਆ, ਉਹਨੂੰ ਸਮਝ ਆ ਗਈ ਕੰਮ ਬਣ ਚੱਲਿਆ। ਨਾ ਪੰਜੀ ਵੱਧ ਨਾ ਪੰਜੀ ਘੱਟ, ਤੇ ਫੁੰਮਣ ਪੈਗ ਸੁੱਕਾ ਹੀ ਚੜ੍ਹ ਗਿਆ। ਪੂਰਾ ਪੰਜ ਹਜ਼ਾਰ। ਹੂੰ, ਚੱਲ ਠੀਕ ਹੈ, ਲਿਆ ਫੜਾ ਦਮੜਾ, ਲਿਆ ਫੜਾ ਰੁਪਈਆ। ਸੁਦਾਗਰ ਨਾਈ ਉਹਦੀਆਂ ਅੱਖਾਂ ਝਾਕਿਆ ਤੇ ਜਦੋਂ ਰੁਪਈਆ ਆ ਗਿਆ, ਨਾਈ ਨੂੰ ਲੱਗਿਆ ਜਿਵੇਂ ਉਹਦੀ ਤਲੀ ਉੱਤੇ ਸਰ੍ਹੋਂ ਜੰਮ ਗਈ ਹੋਵੇ। ਤੇ ਆਉਂਦੀ ਪੁੰਨਿਆ ਨੂੰ ਹੀ ਤਾਰੋ ਹਰੀਆਂ ਬੂਟੀਆਂ ਵਾਲੀ ਫੁਲਕਾਰੀ ਵਿੱਚ ਲਿਪਟੀ ਕੈਲੂ ਦੇ ਘਰ ਆ ਗਈ ਵਹੁਟੀ ਬਣ ਕੇ। ਕੈਲੂ ਦੀ ਜ਼ਿੰਦਗੀ ਵਿੱਚ ਉਸ ਸਭ ਤੋਂ ਵੱਡੀ ਖੁਸ਼ੀ ਦਾ ਦਿਨ ਸੀਗਾ ਜਿਸ ਦਿਨ ਉਹ ਉਹਦੇ ਘਰੇ ਵਹੁਟੀ ਬਣ ਕੇ ਆਈ। ਫੁੰਮਣ ਪੰਜ ਤਾਂ ਕੀ, ਜੇ ਦਸ ਹਜ਼ਾਰ ਵੀ ਮੰਗ ਲੈਂਦਾ, ਉਹ ਪਿੱਛੇ ਨਾ ਹਟਦਾ, ਉਹਨੇ ਉਹ ਵੀ ਦੇ ਦੇਣੇ ਸੀ। ਤੇ ਵਿੱਲੀ ਮਾਰਾਂ ਦਾ ਠਾਕਰਾ ਉਹਦੇ ਨਾਲੋਂ ਵੀ ਵੱਧ ਖੁਸ਼ ਸੀ। ਕੈਲੂ ਦਾ ਅੱਧਾ ਕਿੱਲਾ ਉਹਨੇ ਹੋਰ ਖਰੀਦ ਲਿਆ। ਖੁਸ਼ ਨਹੀਂ ਸੀ ਤਾਂ ਤਾਰੋ, ਕੱਲੀ ਤਾਰੋ ਸੀ ਜਿਹੜੀ ਖੁਸ਼ ਨਹੀਂ ਸੀ। ਦਮਾਂ ਦੇ ਲੋਭੀ ਪਿਓ ਕੰਜਰ ਨੇ ਉਹਨੂੰ ਮੋਮ ਦੇ ਪਿੰਜਰ ਨਾਲ ਨਰੜ ਦਿੱਤਾ ਸੀ। ਉਹਨੇ ਆਪਣੇ ਆਪ ਨਾਲ ਗੱਲ ਕੀਤੀ। ਕੈਲੂ ਭੁੱਕੀ ਦਾ ਬੁੱਕ ਪੀ ਕੇ ਤੇ ਦਾਰੂ ਦਾ ਅਧਵਾੜ ਚਾੜ੍ਹ ਕੇ ਚੁਟਕੀਆਂ ਵਜਾਉਂਦਾ ਉਹਦੇ ਕੋਲੇ ਆਉਂਦਾ ਤੇ ਪਾਂ ਖਾਧੇ ਕੁੱਤੇ ਵਾਂਗੂ ਕੰਨ ਝਾੜਦਾ ਗਿੱਲਾ ਬਾਲਣ ਬਣਿਆ ਮੁੜ ਜਾਂਦਾ ਤੇ ਫੇਰ ਢਿੱਲੀ ਮੰਜੀ ਤੇ ਪਿਆ ਗਾਉਂਦਾ ਰਹਿੰਦਾ, ਤੂੰ ਬੋਲ ਭਾਵੇਂ ਨਾ ਬੋਲ ਵੇ ਚੰਨਾ ਬਾਹਰ ਵਸ ਅੱਖੀਆਂ ਦੇ ਕੋਲ, ਤੂੰ ਬੋਲ ਭਾਵੇਂ ਨਾ ਬੋਲ ਵੇ ਚੰਨਾ ਵਸ ਅੱਖੀਆਂ ਦੇ ਕੋਲ।
ਤੇ ਉੱਧਰ ਤਾਰੋ ਸੋਚਦੀ, ਲੱਗਦਾ ਅੱਖਾਂ ਕੋਲ ਵਸਦੀ ਰਹਿਣ ਦਾ। ਮਰਿਆ ਸੱਪ ਵੇ, ਤੇਰੇ ਨਾਲੋਂ ਤਾਂ ਕਿਰਲਾ ਵੀ ਚੰਗਾ ਹੈ। ਆਖੇ ਕਿਰਲਾ ਯਾਰ ਬਣਾਇਆ ਰਾਣੀ ਕੋਕਲਾਂ ਨੇ। ਤੇ ਉਹ ਰਾਤ ਰਾਤ ਭਰ ਪਲੰਘ ਦੇ ਪਾਵਿਆਂ ਉੱਤੇ ਅੱਡੀਆਂ ਮਾਰਦੀ ਪਈ ਰਹਿੰਦੀ। ਫੇਰ ਵੀ ਉਹਨੂੰ ਦੋ ਵਾਰ ਉਮੀਦਵਾਰੀ ਹੋਈ, ਪਰ ਗੱਲ ਕਿਸੇ ਸਿਰੇ ਨਾ ਲੱਗੀ। ਫੇਰ ਤਾਂ ਜਿਵੇਂ ਉਹ ਸੁੱਕੀ ਨਦੀ ਬਣ ਗਈ, ਸੁੱਕੀ ਨਦੀ ਹੀ ਨਹੀਂ, ਸੁੱਕੀ ਧਰਤੀ ਵੀ। ਅੰਬਰਾਂ ਵੱਲ ਨੂੰ ਝਾਕਦੀ ਤੇ ਬੂੰਦ ਬੂੰਦ ਨੂੰ ਤਰਸਦੀ। ਹੁਣ ਚੰਨਾ ਫੇਰ ਉਹਦੇ ਘਰੇ ਗੇੜੇ ਮਾਰਨ ਲੱਗ ਪਿਆ ਸੀ। ਅਸਲ ਵਿੱਚ ਉਹ ਆਪ ਨਹੀਂ ਸੀ ਆਇਆ, ਕੈਲੂ ਖੁਦ ਉਹਦੇ ਕੋਲੇ ਗਿਆ ਸੀ। ਖਰਚਾ ਬਹੁਤ ਵੱਧ ਜਾਣ ਕਰਕੇ ਦੂਜਾ ਕਿੱਲਾ ਵੀ ਗਹਿਣੇ ਪੈ ਗਿਆ ਸੀ ਤੇ ਮੰਡ ਦੀ ਦਾਰੂ ਇੰਨੀ ਮਾੜੀ ਮਿਲਣ ਲੱਗ ਪਈ ਕਿ ਨਸ਼ਾ ਹੀ ਨਹੀਂ ਚੜ੍ਹਦਾ ਸੀ। ਚੰਨਾ ਬੋਤਲਾਂ ਦੋ ਬੋਤਲਾਂ ਦੇ ਜਾਂਦਾ ਤੇ ਪੈਸੇ ਲੈ ਜਾਂਦਾ। ਲਓ ਜੀ, ਅੱਜ ਹੋਰ ਭਲਕ ਹੋਰ, ਹੌਲੀ ਹੌਲੀ ਚੰਨਾ ਤਾਰੋ ਨਾਲ ਵੀ ਖੁੱਲ੍ਹ ਗਿਆ। ਸੁੱਕੀ ਨਦੀ ਦੀ ਸੁੱਕੀ ਧਰਤੀ ਦੀ ਜਿਵੇਂ ਸੁਣੀ ਗਈ। ਬੱਦਲ ਗੱਜੇ, ਬਿਜਲੀ ਲਸ਼ਕੀ, ਛਮ ਛਮ ਮੀਂਹ ਲਹਿ ਪਿਆ। ਸਾਉਣ ਦੀ ਝੜੀ ਲੱਗ ਗਈ ਤੇ ਲਹਿਰ ਬਹਿਰ ਹੋ ਗਈ। ਫਿਰ ਤਾਂ ਹੌਲੀ ਹੌਲੀ ਉਹ ਉਹਨਾਂ ਦੇ ਘਰੇ ਹੀ ਰਹਿਣ ਲੱਗ ਪਿਆ। ਉਹਨੂੰ ਹੁਣ ਰੇਤਲ ਪੈਲੀ ਵਿੱਚ ਬੋਰ ਕਰਨ ਦੀ ਜਾਂ ਕੋਈ ਦੇਸਣ ਕਦੇਸਣ ਖਰੀਦਣ ਦੀ ਲੋੜ ਨਹੀਂ ਸੀ ਰਹੀ। ਤਾਰੋ ਹੀ ਬਹੁਤ ਸੀ। ਕੈਲੂ ਖੁਸ਼ ਸੀ, ਉਹਨੂੰ ਹੁਣ ਮੁਫ਼ਤ ਦੀ ਦਾਰੂ ਮਿਲਣ ਲੱਗ ਪਈ ਸੀ। ਜਦੋਂ ਚਾਹਵੇ, ਜਿੰਨੀ ਚਾਹਵੇ ਪੀਵੇ ਤੇ ਬਾਗੀਆਂ ਪਾਉਂਦਾ ਫਿਰੇ। ਸ਼ਰਮ? ਓਏ ਸ਼ਰਮ ਦਾ ਇੱਥੇ ਕੀ ਕੰਮ, ਨਾ ਚੱਟਣ ਵਿੱਚ ਤੇ ਨਾ ਡੱਫਣ ਵਿੱਚ। ਤਾਰੋ ਦਾ ਤਾਂ ਜਿਵੇਂ ਨਿੱਤ ਮਕਲਾਵਾ ਬਣ ਗਿਆ। ਉਹਦੇ ਅੰਦਰ ਤੇ ਬਾਹਰ ਜਿਵੇਂ ਹਜ਼ਾਰਾਂ ਫੁੱਲ ਝੜੀਆਂ ਝਿਲਮਿਲਾ ਪਈਆਂ ਸਨ। ਅਗਲੇ ਸਾਲ ਹੀ ਉਹਨੇ ਗੁੱਭ ਘਲੋਟ ਵਰਗੇ ਤੋਤੀ ਨੂੰ ਜਨਮ ਦਿੱਤਾ। ਗਿੱਦੜ ਹੌਂਕੇ, ਕੁੱਤੇ ਭੌਂਕੇ, ਉੱਲੂ ਬੋਲੇ ਤੇ ਕਾਵਾਂ ਨੇ ਬੜੀ ਕਾਂ ਕਾਂ ਕੀਤੀ, ਪਰ ਸੁਣਦਾ ਕੌਣ ਐ? ਕੈਲੂ ਤਾਂ ਰਸੋਈ ਵਿੱਚ ਬੈਠਾ ਬੱਕਰਾ ਰਿੰਨ੍ਹ ਰਿਹਾ ਸੀ, ਹਾੜੇ ਲਾ ਰਿਹਾ ਸੀ, ਸੂਟੇ ਖਿੱਚ ਰਿਹਾ ਸੀ ਤੇ ਗੋਲੀਆਂ ਵੱਟ ਰਿਹਾ ਸੀ। ਮੁਖਤਿਆਰ ਕੁਰੇ, ਤੋਤੀ ਜਮਾਂ ਹੀ ਤੇਰੇ ਤੇ ਐ, ਭੋਰਾ ਵੀ ਮੇਰੇ ਤੇ ਨਹੀਂ। ਤੇਰਾ ਡੱਡ ਮੱਡ ਸਭ ਕੁਝ ਜਾਣਦਾ ਹੋਇਆ ਵੀ ਲੋਰ ਵਿੱਚ ਆਇਆ ਕੈਲੂ ਚਖਮਖੀ ਕਰਦਾ ਬੋਲਿਆ। ਲੈ, ਸਾਰਾ ਹੀ ਤੇਰੇ ਤੇ ਐ, ਇੱਕ ਬਿਨਾਂ ਹਲਕ ਤੋਂ।
ਤਾਰੋ ਉਹਦੀਆਂ ਅੱਖਾਂ ਵਿੱਚ ਝਾਕਦਿਆਂ ਹੋਇਆਂ ਹੱਸ-ਹੱਸ ਦੂਹਰੀ ਹੁੰਦੀ ਬੋਲੀ ਸੀ। ਬਸ ਇਵੇਂ ਹੀ ਸਵੱਲੀ ਜਾਂ ਘਟੱਬੀ ਚਾਲੇ ਚੱਲਦੇ ਦਿਨ ਲੰਘਣ ਲੱਗੇ। ਤੋਤੀ ਦਿਨੋਂ ਦਿਨ ਵੱਡਾ ਹੁੰਦਾ ਗਿਆ ਤੇ ਕੈਲੂ ਦੇ ਨਸ਼ੇ ਦਾ ਤਾਂ ਜਿਵੇਂ ਬੰਨ੍ਹ ਹੀ ਟੁੱਟ ਗਿਆ। ਕਿੱਥੋਂ ਕੁ ਤੱਕ ਉਹਦੀਆਂ ਲੋੜਾਂ ਪੂਰੀਆਂ ਹੁੰਦੀਆਂ, ਆਖਰ ਕੱਟਾ ਬੰਨ੍ਹ ਦਿੱਤਾ ਗਿਆ। ਜਾਣੀ ਕਿ ਪਹਿਰੇ ਸ਼ਹਿਰੇ ਲਾਗੇ ਪੂਰੇ, ਗਿਣਤੀਆਂ ਮਿਣਤੀਆਂ ਹੋਣ ਲੱਗੀਆਂ। ਕਿੱਥੇ ਡੇਢ ਦੋ ਬੋਤਲਾਂ ਪੀਣ ਵਾਲਾ ਤੇ ਕਿੱਥੇ ਦਾਰੂ ਦਾ ਇੱਕ ਅਧੀਆ ਬੰਨ੍ਹਤਾ ਉਹਦੇ ਵਾਸਤੇ, ਕਿੱਥੇ ਭੁੱਕੀ ਦਾ ਪੂਰਾ ਛੰਨਾ ਭਰ ਕੇ ਪਾਣੀ ਘੋਲ ਕੇ ਪੀ ਜਾਣ ਵਾਲਾ ਤੇ ਕਿੱਥੇ ਪਾਈਆ ਕੁ ਦੀ ਕੱਪੀ ਮਿਲਣ ਲੱਗੀ ਉਹਨੂੰ। ਕੈਲੂ ਦਾ ਉੱਕਾ ਹੀ ਨਾ ਸਰਦਾ ਇਹਨਾਂ ਚੀਜ਼ਾਂ ਇੰਨੇ ਕੁ ਨਾਲ। ਉਹ ਬਥੇਰੇ ਵਾਸਤੇ ਪਾਉਂਦਾ, ਮਿੰਨਤਾਂ ਤਰਲੇ ਕਰਦਾ, ਪਰ ਉਲਟੀਆਂ ਝਿੜਕਾਂ ਹੀ ਮਿਲਦੀਆਂ, ਦੁਰ ਦੁਰ ਹੁੰਦੀ ਛਿੱਤਰ ਹੀ ਪੈਂਦੇ ਉਹਦੇ। ਹੁਣ ਮਾੜਾ ਮੋਟਾ ਕਾਇਮ ਹੋ ਕੇ ਉਹ ਖੇਤਾਂ ਵੱਲ ਨਿਕਲ ਜਾਂਦਾ। ਕਿਸੇ ਦੀ ਕਪਾਹ ਚੁਗ ਲਈ, ਕਿਸੇ ਦਾ ਨਰਮਾ ਧੂਹ ਲਿਆ, ਕਿਸੇ ਦੀਆਂ ਛੱਲੀਆਂ ਤੋੜ ਲਈਆਂ, ਕਿਸੇ ਦੀ ਸਰ੍ਹੋਂ ਭੋਰ ਲਈ, ਕਿਸੇ ਦੀ ਕੜਛੀ ਕੌਲੀ ਚੱਕ ਲਈ, ਉਹ ਜਾਂ ਜੋ ਵੀ ਹੱਥ ਲੱਗਿਆ ਸਭ ਚੱਕ ਲਿਆ ਤੇ ਹੱਟੀ ਭੱਠੀ ਵੇਚ ਕੇ ਪੈਸੇ ਲੈਂਦਾ ਤੇ ਆਪਦਾ ਸਮਾਨ ਲਿਆਉਂਦਾ। ਨਸ਼ੇ ਦੀਆਂ ਗੋਲੀਆਂ, ਕੈਪਸੂਲ ਜੋ ਵੀ ਅੜਦਾ ਉਹੀ ਚੱਕੀ ਤੁਰਿਆ ਆਉਂਦਾ। ਅੱਜ ਤਾਂ ਉਸ ਅੱਕ ਦੀਆਂ ਡੋਡੀਆਂ ਵੀ ਚੱਬ ਲਈਆਂ ਸਨ ਤੇ ਪਤਾ ਨਹੀਂ ਹੋਰ ਕਿੰਨਾ ਕੁ ਨਸ਼ਾ ਪਤਾ ਕੀਤਾ ਹੋਇਆ ਸੀ ਕਿ ਪਾਣੀ ਦੀ ਚੂਲੀ ਭਰਨ ਲੱਗਿਆਂ ਉਹ ਡਰੇਨ ਵਿੱਚ ਮੂੰਹ ਭਾਰ ਜਾ ਡਿੱਗਿਆ ਤੇ ਗੋਡੇ ਗੋਡੇ ਪਾਣੀ ਵਿੱਚੋਂ ਆਪਣਾ ਸਿਰ ਉਤਾਂਹ ਨਾ ਉਗਾ ਸਕਿਆ ਤੇ ਉੱਥੇ ਹੀ ਜਲ ਸਮਾਧੀ ਲੈ ਗਿਆ। ਕੈਲੇ ਦੇ ਮਰੇ ਦੀ ਖਬਰ ਸੁਣ ਕੇ ਇੱਕ ਦੋ ਗੁਆਂਢਣਾਂ ਉਹਨਾਂ ਦੇ ਘਰ ਆ ਗਈਆਂ। ਉਹਨਾਂ ਬੇਹੋਸ਼ ਪਈ ਤਾਰੋ ਦੇ ਮੂੰਹ ਤੇ ਠੰਡੇ ਪਾਣੀ ਦੇ ਛਿੱਟੇ ਮਾਰੇ ਤੇ ਉਹਦੀ ਦੰਦਲ ਤੋੜੀ। ਹੌਲੀ-ਹੌਲੀ ਉਸ ਸੁਰਤ ਫੜ ਲਈ ਤੇ ਹੌਲੀ-ਹੌਲੀ ਉੱਠ ਕੇ ਬਹਿ ਗਈ। ਤੋਤੀ ਫੇਰ ਬਾਹਰੋਂ ਭੱਜਿਆ ਆਇਆ। ਉਸ ਨੇ ਦੱਸਿਆ ਕਿ ਪੰਚਾਇਤ ਬਾਪੂ ਨੂੰ ਸਿੱਧਾ ਹੀ ਸਿਵਿਆਂ ਨੂੰ ਲੈ ਗਈ। ਕਹਿੰਦੇ ਸੀ ਬਈ ਪੁਲਿਸ ਨੂੰ ਪਤਾ ਲੱਗਣ ਤੋਂ ਪਹਿਲਾਂ ਹੀ ਫੂਕ ਦਈਏ। ਇਹ ਸੁਣ ਕੇ ਤਾਰੋ ਹੌਲੀ-ਹੌਲੀ ਖੜ੍ਹੀ ਹੋ ਗਈ, ਅੰਦਰ ਗਈ। ਉਸ ਸੰਦੂਖੜੀ ਵਿੱਚੋਂ ਆਪਣੀ ਵਿਆਹ ਵਾਲੀ ਸੂਹੀ ਫੁਲਕਾਰੀ ਬਾਹਰ ਕੱਢ ਕੇ ਮੋਢੇ ਉੱਤੇ ਰੱਖ ਲਈ ਤੇ ਫੇਰ ਅੰਦਰੋਂ ਬਾਹਰ ਆ ਕੇ ਉਹ ਚੰਨੇ ਨੂੰ ਬੋਲੀ, ਤੋਤੀ ਦੇ ਤਾਇਆ, ਤੂੰ ਹੁਣ ਆਪਣੇ ਘਰੇ ਚਲਿਆ ਜਾ, ਫੇਰ ਨਾ ਆਈਂ। ਤੋਤੀ ਦਾ ਬਾਪੂ ਸੀ ਤਾਂ ਸਭ ਕੁਛ ਸੀ, ਉਹ ਨਹੀਂ ਰਿਹਾ ਤਾਂ ਰਹਿ ਹੀ ਕੀ ਗਿਆ ਪਿੱਛੇ। ਬਸ ਚਲਿਆ ਜਾ, ਹਾੜੇ ਚਲਿਆ ਜਾ। ਤੇ ਫੇਰ ਉਹ ਪੱਟਾਂ ਤੇ ਦਹੱਥੜ ਮਾਰ ਕੇ ਵੈਣ ਪਾਉਣ ਲੱਗ ਪਈ। ਕਿਹਦੇ ਆਸਰੇ ਮੈਨੂੰ ਛੱਡ ਗਿਆ ਵੇ ਮੇਰੇ ਸਹੁਰੇ ਦਿਆ ਜਾਇਆ।
ਕਿਵੇਂ ਕੱਟੂੰ ਰਾਤਾਂ ਕਾਲੀਆਂ ਦਿਨ ਸੁੰਨੇ ਵੇ ਮੇਰੇ ਸਿਰ ਦਿਆ ਸਾਈਆਂ। ਗਲੀਆਂ 'ਚ ਰੁਲਦੇ ਤੇਰੇ ਤੋਤੀ ਨੂੰ ਕੌਣ ਦੇਊ ਦਿਲਾਸੇ ਵੇ, ਹਾਏ ਵੇ ਕਿੱਥੇ ਛੱਡ ਗਿਆ ਵੇ ਜ਼ਾਲਮਾ ਮੈਨੂੰ ਕੱਲੀ ਨੂੰ। ਉਹਦੇ ਵੈਣ ਸੁਣ ਸੁਣ ਕੇ ਜਾਣੋ ਧਰਤੀ ਪਾਟਦੀ ਸੀ ਤੇ ਇਉਂ ਪਿੱਟਦੀ ਤੇ ਵੈਣ ਪਾਉਂਦੀ ਤਾਰੋ ਸਿਵਿਆਂ ਦੇ ਰਾਹ ਪੈ ਗਈ। ਜਦੋਂ ਉੱਥੇ ਪੁੱਜੀ, ਅਜੇ ਪੂਰਾ ਬਾਲਣ ਨਹੀਂ ਸੀ ਆਇਆ। ਕੈਲੂ ਦੀ ਮਿੱਟੀ ਬਣੀ ਦੇਹ ਸੀੜ੍ਹੀ ਉੱਤੇ ਇੱਕ ਪਾਸੇ ਪਈ ਸੀ। ਤਾਰੋ ਨੇ ਮੋਢੇ ਤੋਂ ਫੁਲਕਾਰੀ ਲਾਹ ਕੇ ਉਸ ਉੱਪਰ ਪਾ ਦਿੱਤੀ ਤੇ ਫਿਰ ਧਾਹ ਮਾਰ ਕੇ ਉਹ ਆਪ ਵੀ ਸਾਰੀ ਦੀ ਸਾਰੀ ਉਹਦੇ ਉੱਤੇ ਹੀ ਡਿੱਗ ਪਈ। ਠੀਕ ਹੈ ਦੋਸਤੋ, ਕਹਾਣੀ ਇੱਥੇ ਹੀ ਖਤਮ। ਅਗਲੀ ਵਾਰੀ ਫੇਰ ਮਿਲਦੇ ਹਾਂ ਕਿਸੇ ਕਹਾਣੀ ਦੇ ਨਾਲ। ਧੰਨਵਾਦ।